Welcome to my YouTube channel. ਕਿਵੇਂ ਹੋ ਸਾਰੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਤੇ ਅਮਰਦੀਪ ਚੱਲੇ ਆ ਹੁਣ ਥੋੜੀ ਜਿਹੀ ਗਰੋਸਰੀ ਲੈਣੀ ਅਸੀਂ, ਸਾਡੀ ਖਤਮ ਹੋਈ ਆ। ਤੇ ਅਸੀਂ ਰਸਤੇ 'ਚ ਪਹਿਲਾਂ ਕਰਨ ਨੂੰ ਕਰਨਾ ਹੈ ਪਿਕ, ਤੇ ਉਸ ਤੋਂ ਬਾਅਦ ਆ ਫਿਰ ਅਸੀਂ ਜਾਣਾ ਹੈ Walmart, ਉੱਥੋਂ ਅਸੀਂ ਲੈਣਾ ਘਰ ਵਾਸਤੇ ਥੋੜਾ ਜਿਹਾ ਸਮਾਨ। ਤੇ ਆਜੋ ਚੱਲੀਏ। ਕਰਨ, ਓਨਾ ਕੀ ਸਮਾਨ ਲੈਣਾ ਜਿੰਨਾ ਕਿ ਤੈਨੂੰ ਮੈਂ ਕਿਹਾ, ਜ਼ਿਆਦਾ ਨਹੀਂ ਲੈਣਾ ਕੁਛ ਵੀ।
ਕੁੜੀ
ਵੈਸੇ ਘਰੋਂ ਕੀ ਲੈਣਾ ਇਹੀ ਆਪਾਂ?
ਹਾਂ, ਲੈਣਾ ਸੀ ਆਟਾ, ਡਾਈਪਰ ਤੇ ਲੂਣ।
ਹਾਂ, ਤੇ ਕਿੱਥੇ ਆ? ਨਾ ਤੇ ਵਿੱਚ ਆਟਾ ਵਾ, ਨਾ ਡਾਈਪਰ ਹੈ ਤੇ ਨਾ ਲੂਣ ਹੈ।
ਉਹ ਲੈਣੇ ਹੁਣ ਆਪਾਂ, ਕੋਈ ਨਹੀਂ, ਉਹ ਵੀ ਲੈਣਾ ਹੀ ਆ।
ਇਹਨੂੰ ਨਹੀਂ ਨਾਲ ਲਿਆਉਣਾ ਚਾਹੀਦਾ, ਐਵੇਂ ਸਕੂਲੋਂ ਇਹਨੂੰ ਲੈ ਆਉਣੇ ਨਾਲ।
ਆ ਲਓ ਡਾਈਪਰ।
ਲੈਣ ਕੁਛ ਆਓ ਨਾ ਤੇ ਲੈ ਕੁਛ ਹੋਰ ਹੀ ਲੈਣਾ ਹੁੰਦਾ। ਟਰਾਲੀ ਵੱਖਰੀ ਭਰ ਲਈ ਸੌਦੇ ਨਾਲ, ਨਾ ਆਟਾ ਚੁੱਕਿਆ ਨਾ ਡਾਈਪਰ।
ਉਹ ਬੱਚਿਆਂ ਦੇ ਖਾਣ ਦੀਆਂ ਚੀਜ਼ਾਂ ਹੀ ਆ।
ਕੰਮ ਦੇਖ ਲਓ, ਬੱਚੇ ਨੂੰ ਨਾਲ ਲਿਆਉਣਾ ਹੀ ਕਿਉਂ ਆ?
ਉਹ ਆਟਾ ਲੈ ਆਏ।
ਬੱਲੇ ਤੇਰੇ ਕਰਨ, ਬਚ ਗਿਆ, ਨਹੀਂ ਤੇ ਤੇਰਾ ਸਮਾਨ ਕੱਢ ਦੇਣਾ ਸੀ ਮੈਂ ਸਾਰਾ ਹੀ।
ਮਾਂ ਜੀ, ਹੋਲੀ ਵਾਲਾ ਸਮਾਨ ਲੈ ਲਓ।
ਹਾਂ, ਪਹਿਲਾਂ
ਪੂਰਾ ਸਮਾਨ ਹੀ ਓਏ।
ਪਹਿਲਾਂ ਨਹਾ ਨਾ ਠੰਡੇ ਪਾਣੀ ਨਾਲ ਫੇਰ ਹੀ ਆ।
ਨਾ ਲਊਂਗਾ।
ਕੋਟੀ ਪਾਈ ਹੋਈ ਆ ਤੂੰ ਤੇ ਨਹਾਉਣਾ ਇੱਥੇ।
ਮੈਂ ਨਾਊਂਗਾ।
ਨਹੀਂ ਨਹੀਂ, ਸਮਾਨ ਨਹੀਂ ਲੈ ਕੇ ਦੇਣਾ ਤੈਨੂੰ, ਰੱਖ ਇਹਨੂੰ ਕਲਰ।
ਨਹੀਂ, ਮੈਂ ਮੈਂ ਲੈ ਲੂੰਗਾ।
ਨਹੀਂ ਨਹੀਂ, ਕਲਰ ਰੱਖ। ਨਹੀਂ ਨਹੀਂ, ਸਮਾਨ ਨਹੀਂ ਲੈਣਾ ਹੋਲੀ ਵਾਲਾ। ਚੱਲ ਹੁਣ ਕੀ ਤੇਰਾ ਰਹਿ ਗਿਆ ਵਾ? ਹੈਂ, ਚੱਲ ਹੁਣ।
ਇੱਕ ਮਿੰਟ ਆ ਜਾਣਾ, ਮੈਂ ਦੂਜੇ ਦੇ ਲੈਣਾ।
ਨਹੀਂ ਨਹੀਂ, ਇਹ ਨਹੀਂ ਮਿਲਣਾ।
ਆ ਜਾਣਾ ਮੈਂ।
ਨਹੀਂ, ਚੱਲ ਲੱਗਾ ਰਹਿ। ਆਂਦੀ ਕੀ ਗੱਲ?
ਬੁੱਕ ਲੈਣੀ ਹੈ ਕਹਿੰਦੇ ਭਾਜੀ, ਕਹਿੰਦੇ ਜਿੱਤੇ ਢਾਈ ਸੌ ਰੁਪਇਆ ਆਫ ਹੁੰਦਾ।
ਕਿਹੜੀ ਬੁੱਕ? ਹੁਣ ਬੁੱਕਾਂ ਪੜੀਆਂ ਨਹੀਂ ਜਾਂਦੀਆਂ ਭਾਜੀ, ਹੁਣ ਨਹੀਂ ਕੋਈ ਬੁੱਕ ਲੈਣੀ।
ਉਹ ਧੁੱਪ ਗਈ ਸੀ ਅੱਗੇ ਭਾਜੀ, ਇੱਕ ਨਵੀਂ ਲਈ ਸੀ, ਉਹ ਪੈਂਟ ਵੀ ਧੁੱਪ ਗਈ।
ਅਸੀਂ ਪੈਂਟ ਜੀ ਉਹਨੂੰ ਕਰਤੀ ਸਕ੍ਰੈਚ ਸਾਰੀ,
ਮੰਮਾ ਨੂੰ ਕੀ ਕਹਿੰਦੇ, ਰਾਤ ਹੀ ਲੈ ਕੇ ਦਿਆ ਕਰੀ ਹੋਈ। ਮੈਂ ਕਹਿੰਦੀ ਉਹ ਟੀਚਰ, ਉਹ ਟੀਚਰ, ਉਹ ਟੀਚਰ,
ਤੇ ਬਾਰ-ਬਾਰ ਲਏ ਜਾਂਦੇ।
ਦੋ ਰੁਪਈਆ ਦੇ ਉਹਦੇ ਵਿੱਚ ਗਾੜੀ ਬਾਹਰ ਜਾਇਆ ਕਰਨੀ।
ਹਮ।
ਉਹ ਬੈਸਟ ਹੈ ਸਭ ਤੋਂ।
ਐਵੇਂ ਹੀ ਤੈਨੂੰ ਵੀ ਨਹੀਂ ਲੈ ਕੇ ਦੇਣਾ ਕੁਛ ਫਿਰ, ਜੇ ਜ਼ਿਆਦਾ ਨਾਟਕ ਕੀਤਾ ਮੇਰੇ ਨਾਲ ਤੇ। ਸਾਰੀਆਂ ਮੈਗੀਆਂ ਚਿਪ ਚਿਪਸ ਵਗੈਰਾ ਕੱਢ ਕੇ ਰੱਖ ਦੂੰਗੀ ਬਾਹਰ,
ਹੁਣ ਤੋਂ ਬਿੱਲ ਵੀ ਹੋ ਗਿਆ।
ਤੇ ਮੈਂ ਕੈਂਸਲ ਵੀ ਕਰਾ ਸਕਦੀ ਹਾਂ।
ਕੈਂਸਲ ਹੋਣਾ ਨਹੀਂ, ਮੈਂ ਭਾਜੀ ਨੂੰ ਕਦਮ ਗੱਲ ਸੁਣਾ ਗਈ।
ਇਹਦਾ ਵੀ ਬਿੱਲ ਕਰਾ ਲੈਣਾ ਸੀ।
ਇਹਦਾ ਤੋਂ ਦਸ ਕਰੋੜ ਕੀ ਕਰਨ ਆਈ ਹੋ?
ਇਹਨੂੰ ਸਕੈਨ ਕਰਾਇਆ?
ਤੈਨੂੰ ਮੈਂ ਕਿਹਾ
ਕੀ ਲਿਆ ਉਹਦੇ ਕੋਲੋਂ ਤੂੰ ਕਰਨ?
ਆ ਰਿਹਾ।
ਤੇ ਦੇ ਫਿਰ ਉਹਨੂੰ ਵਾਪਸ।
ਮੈਂ ਨਹੀਂ ਦੇਣਾ।
ਗਿੱਲਾ ਕਰਤਾ ਨਾ।
ਨੂੰ ਰੱਖ ਕੇ ਚੇਂਜ ਕਰਾ ਕੇ ਚੇਂਜ ਲੈ ਕੇ ਆਣਾ।
ਨਹੀਂ ਨਹੀਂ, ਪੈਨ ਵਰਤਨੇ, ਗੱਤਾ ਥੋੜੀ ਵਰਤਣਾ, ਰਹਿਣ ਦੇ ਤੂੰ।
ਦੂਜਾ ਜੀ, ਦੂਜਾ।
ਨਹੀਂ ਨਹੀਂ, ਤੂੰ ਰਹਿਣ ਦੇ, ਰਹਿਣ ਦੇ। ਚਿਪਸ ਨਾਲ ਚਿਪਸ ਫ੍ਰੀ ਹੈ।
ਜੋਰੇ ਚਿਪਸ, ਫ੍ਰੀ ਚਿਪਸ ਹੋਰ ਮਿਲ ਗਏ ਤੈਨੂੰ। ਕਰਨ, ਕਿੰਨਾ ਖਰਚਾ ਕਰਾਇਆ?
ਚਾਰ ਹਜ਼ਾਰ ਪੰਜ ਸੌ।
ਵਿੱਚ ਮੇਰੇ ਲਈ ਤਾਂ ਸੌਦਾ ਸਿਰਫ ਆਟਾ ਹੀ ਆ ਨਾ, ਬਾਕੀ ਤਾਂ ਸਾਰਾ ਤੇਰਾ ਹੀ ਆ ਨਾ। ਤੈਨੂੰ ਨੀ ਨਾਲ ਲੈ ਕੇ ਆਉਣਾ ਅੱਗੇ ਤੋਂ, ਤੈਨੂੰ ਨੀ ਨਾਲ ਲੈ ਕੇ ਆਉਣਾ ਅੱਗੇ ਤੋਂ। ਕਰਨ, ਆਰਾਮ ਨਾ, ਵੱਜ ਗਿਆ ਨਾ ਇੱਕ। ਤੂੰ ਰਬਟ ਨਹੀਂ ਲਾਉਣ ਦਿਆ ਗੁੱਟ ਤੋਂ।
ਤਾਂ ਨਹੀਂ ਵੱਜੀ।
ਹਾਂ, ਖੋਲੋ ਗੱਡੀ, ਚਾਬੀ ਦੇ ਦੋ।
ਹਾਂ, ਵੱਜੀ।
ਇੱਕ ਮਿੰਟ ਕਰਨ, ਗੱਡੀ ਖੋਲ ਲੈਣ ਦੇ ਮੈਨੂੰ।
ਓਕੇ।
ਚੱਲ ਖੋਲ ਡਿੱਗੀ।
ਆਲੋ ਆਲੋ।
ਇਹਦਾ ਮੇਰੇ ਵਾਸਤੇ ਸਿਰਫ ਆਟਾ ਹੀ ਖਰੀਦਿਆ ਨਾ, ਮੈਂ ਰੱਖ ਲਿਆ, ਬਾਕੀ ਆਪਣਾ ਆਪੇ ਹੀ ਰੱਖੂਗਾ ਇਹ, ਮੈਂ ਕਿਉਂ ਰੱਖਾਂ? ਉਹ ਚੱਲ ਵਿੱਚ ਰੱਖ, ਫਟਾਫਟ ਚਲੀਏ।
ਜੈਕੀ ਫਿਰ ਬੰਦ ਹੋ ਗਿਆ।
ਦੇਖ ਕੀ ਕਿੰਨਾ ਸਮਾਨ ਆ ਸਾਰਾ ਕਰਨ ਤੇਰਾ ਖਰੀਦਿਆ ਹੋਇਆ।
ਚੱਲਿਆ ਹੀ ਨਹੀਂ ਆ ਜੱਟ।
ਕੀ ਕਰਦਾ ਵਾ? ਵੀਹ ਰੁਪਏ ਕਿਲੋ, ਇੱਕ ਫੁੱਲ ਦੇ ਦੇ, ਠੀਕ ਹੈ? ਕਿਲੋ ਗੋਭੀ ਦੇ ਦੇ ਤੇ ਖੀਰੇ ਹੈਗੇ ਆ? ਖੀਰੇ ਖੀਰੇ ਪਾ ਦੇ ਥੋੜੇ ਜਿਹੇ। ਇੱਕ ਕਿਲੋ ਕਰ ਦੇ, ਇੱਕ ਫੁੱਲ ਪਾ ਦੇ।
ਔਰ ਖੀਰਾ ਕਿਲੋ।
ਹਾਂ, ਖੀਰਾ ਕਿਲੋ ਕਰ ਦੇ।
ਉਧਰੋਂ ਕਰਾਉਣਾ ਨਹੀਂ ਤੇ ਉਹ ਵੀ ਤੁਹਾਡੀ ਆ।
ਥੋੜੇ ਜਿਹਾ ਐਕਟਿਵ ਹੋ ਕੇ ਕੰਮ ਕਰਨਾ। ਨਹੀਂ ਨਹੀਂ, ਦੋ ਕੀ ਕਰਨੇ, ਲੰਗਰ ਲਾਉਣਾ ਭਰਾਵਾ? ਮੈਂ ਇੱਕੋ ਹੀ ਲੈਣਾ ਵਾ, ਇੱਕ ਖਾਣਾ, ਬੱਚੇ ਸਾਡੇ ਖਾਂਦੇ ਨਹੀਂ, ਇੱਕੋ ਹੀ ਦੇ।
ਵੀਡੀਓ ਬਣਾ ਰਹੇ।
ਆਓ। ਅਸੀਂ ਆ ਗਏ ਹਾਂ ਹੁਣ ਘਰ ਸ਼ਾਪਿੰਗ ਕਰਕੇ। ਗਰੋਸਰੀ ਅਸੀਂ ਸਾਰੀ ਲੈ ਲਈ ਸੀ, ਕਰਨ ਨੂੰ ਵੀ ਪਿਕ ਕਰ ਲਿਆ ਤੇ ਫਿਰ ਰਸਤੇ 'ਚੋਂ ਅਸੀਂ ਲਏ ਸੀ ਆਪਣੇ ਲਈ ਸਮੋਸੇ ਖਾਣ ਨੂੰ, ਕਿਉਂਕਿ ਬੜੀ ਭੁੱਖ ਲੱਗੀ ਸੀ ਤੇ ਸੋਚਿਆ ਕਿ ਘਰ ਜਾ ਕੇ ਚਾਹ ਬਣਾਵਾਂਗੇ ਤੇ ਸਮੋਸੇ ਖਾਵਾਂਗੇ। ਤੇ ਸਮਾਨ ਅਸੀਂ ਕੱਢ ਲਿਆ ਸਾਰਾ ਤੇ ਕਰਨ ਨੇ ਵੀ ਕਰ ਲਿਆ ਕੱਪੜੇ ਜਿਹੇ ਨੇ, ਪਰ ਮੈਂ ਅਜੇ ਨਹੀਂ ਕੀਤੇ ਹੈਗੇ, ਮੇਰਾ ਅਜੇ ਟਾਈਮ ਹੀ ਨਹੀਂ ਲੱਗਿਆ।
ਤੰਗ ਕਰਦਾ ਕੰਜਰ ਰਾਜ।
ਤੁਸੀਂ ਇਕੱਲੇ ਸਮੋਸੇ ਲਿਆਂਦੇ?
ਇਹ ਸਮੋਸੇ ਗਏ ਸੀ।
ਉੱਥੇ ਕੁਝ ਹੋਰ ਵੀ ਮਿਲਦਾ, ਉਹ ਨਾ ਮਿਲਿਆ?
ਹੋਰ।
ਉੱਥੇ ਗੁਲਾਬ ਜਾਮਣ ਹੁੰਦੇ ਕਿੰਨੇ। ਤੂੰ ਸੁੱਤਾ ਸੀ, ਪਤਾ ਤੈਨੂੰ? ਅਸੀਂ ਬਾਜ਼ਾਰੋਂ ਸਮੋਸੇ ਵੀ ਲੈ ਆਂਦੇ। ਇਹ ਸੁੱਤਾ ਸੀ ਜਦੋਂ ਇੱਥੋਂ ਲਏ ਆਉਂਦੇ ਹੋਏ ਰਸਤੇ ਚੋਂ।
ਇੱਥੋਂ ਲਿਆਂਦੇ?
ਮੈਨੂੰ ਹੀ ਮੈਂ ਕਿਹਾ ਜੇ ਭੁੱਖ ਲੱਗੀ ਆ, ਜਾ ਕੇ ਸਮੋਸੇ ਤੇ ਚਾਹ ਬਣਾਉਣੇ ਆ। ਤੁਸੀਂ ਖਾ ਲਿਆ ਆਪਣੇ ਵਾਲਾ? ਓਕੇ ਫਰੈਂਡਸ, ਅੱਜ ਦਾ Vlog ਇੱਥੇ ਹੀ ਐਂਡ ਆ ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਬਾਏ।